ਮਿਡ ਡੇ ਮੀਲ ਵਰਕਰ ਫਿਰੋਜ਼ਪੁਰ ਦੇ ਵੱਲੋਂ ਜਿਹੜਾ ਧਰਨਾ ਲਾਇਆ ਗਿਆ, ਹੁਣ ਜਿਹੜੀ ਆ ਰੋਡ ਜਿਹੜੀ ਆ ਜਾਮ ਕਰ ਦਿੱਤੀ ਗਈ ਹੈ ਵਰਕਰਾਂ ਦੇ ਵੱਲੋਂ। ਜਿਹੜਾ ਆਰਮੀ ਦੀਆਂ ਗੱਡੀਆਂ ਉਹਨਾਂ ਨੂੰ ਤਾਂ ਲੰਘਣ ਦਿੱਤਾ ਜਾ ਰਿਹਾ, ਜਿਹੜਾ ਬਾਕੀ ਜਿਹੜੇ ਸਾਧਨ ਹਨ ਉਹਨਾਂ ਦਾ ਮੁਕੰਮਲ ਤੌਰ ਤੇ ਜਿਹੜਾ ਚੱਕਾ ਜਾਮ ਕਰ ਦਿੱਤਾ ਹੈ। ਜਿਹੜੇ ਮਿਡ ਡੇ ਮੀਲ ਦੇ ਵਰਕਰ ਹਨ, ਉਹਨਾਂ ਨੇ ਜਿਹੜਾ ਪੂਰੀ ਤਰ੍ਹਾਂ ਨਾਲ ਜਾਮ ਜਿਹੜਾ ਉਹ ਲਾਇਆ ਹੋਇਆ ਹੈ।
ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਮਾਨ ਸਰਕਾਰ ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। ਪੰਜਾਬ ਸਰਕਾਰ ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। ਝਾੜੂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। ਝਾੜੂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮਿਡ ਡੇ ਮੀਲ ਕੁੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਸਰ, ਕੀ ਮਸਲਾ ਸੀਗਾ ਅੱਜ?
ਹਾਂਜੀ, ਮੈਂ ਕਰਮਚੰਦ ਚੰਡਾਲੀਆ, ਸੂਬਾ ਪ੍ਰਧਾਨ ਮਿਡ ਡੇ ਮੀਲ ਕੁੱਕ ਯੂਨੀਅਨ BMS। ਅਸੀਂ ਥੱਕ ਥੱਕ ਚੁੱਕੇ ਹਾਂ ਕਿਉਂਕਿ ਮੰਗ ਪੱਤਰ ਦੇ ਦੇ ਕੇ ਸਾਡੀਆਂ 13 ਮੀਟਿੰਗਾਂ ਪੋਸਟਪੋਨ ਕੀਤੀਆਂ ਇਸ ਪੰਜਾਬ ਸਰਕਾਰ ਨੇ। ਹੁਣ ਅਸੀਂ ਆਪਦਾ ਮਨ ਬਣਾਇਆ, 22 ਤਰੀਕ ਨੂੰ ਜਿਹੜੇ ਵੀ ਪੰਜਾਬ ਕੰਪਲੈਕਸ ਦੇ ਦਫ਼ਤਰ ਹੈ ਪੰਜਾਬ ਸਿੱਖਿਆ ਬੋਰਡ ਦੇ ਮੁਹਾਲੀ, ਉਹ ਅਸੀਂ ਉਹਨਾਂ ਨੂੰ ਜਿੰਦਰੇ ਲਾਵਾਂਗੇ ਔਰ ਇੱਕ ਬਹੁਤ ਭਾਰੀ ਗੇਟ ਰੈਲੀ ਕਰਨੀ ਹੈ। ਜੇਕਰ ਸਾਡੀਆਂ 21 ਤਰੀਕ ਤੱਕ ਤਨਖਾਹਾਂ 'ਚ ਵਾਧਾ ਨਾ ਕੀਤਾ ਗਿਆ ਤਾਂ ਅਸੀਂ ਹੋਰ ਸੰਘਰਸ਼ ਤਗੜਾ ਕਰਾਂਗੇ। ਫਿਰ ਵੀ ਸਾਡੀ ਗੱਲ ਨਾ ਮੰਨੀ, ਫਿਰ ਅਸੀਂ ਮਿਡ ਡੇ ਮੀਲ ਬੰਦ ਕਰਾਂਗੇ। ਹਾਂਜੀ ਮੈਮ।
ਮੇਰਾ ਨਾਮ ਕਮਲਜੀਤ ਕੌਰ ਆ, ਪੰਜਾਬ ਸੈਕਟਰੀ, ਪਿੰਡ ਮੱਦੋਕੇ ਪ੍ਰਾਇਮਰੀ ਸਕੂਲ ਦੇ ਵਿੱਚ ਜੌਬ ਕਰਦੀ ਆ, ਜੋ ਕਿ ਸਾਡੇ ਮਿਡ ਡੇ ਮੀਲ ਕੁੱਕ 100 ਰੁਪਏ ਤੇ ਸਾਰਾ ਦਿਨ ਸਕੂਲ ਦੇ ਵਿੱਚ ਕੰਮ ਕਰਦੇ ਆ। ਟੀਚਰਾਂ ਦੇ ਵੀ ਬਹੁਤ ਸਾਰੇ ਕੰਮ ਕਰਦੇ ਆ, ਜਿਵੇਂ ਕਿ ਕਿਸੇ ਕਿਸੇ ਸਕੂਲਾਂ ਦੇ ਵਿੱਚ ਸਫਾਈ ਦਾ ਕੰਮ ਵੀ ਉਹਨਾਂ ਤੋਂ ਲਿਆ ਜਾਂਦਾ ਵਾ। 2 ਵਜੇ ਤੱਕ ਉਹਨਾਂ ਨੂੰ 2:30 ਵਜੇ ਤੱਕ ਸਕੂਲ ਦੇ ਵਿੱਚ ਹੀ ਬਿਠਾਇਆ ਜਾਂਦਾ ਵਾ, ਜਦ ਕਿ ਅਸੀਂ ਚਾਹੁੰਦੇ ਆ ਕਿ ਜਦੋਂ ਸਾਡਾ ਕੰਮ ਨਿਬੜ ਜਾਂਦਾ ਤਾਂ ਸਾਨੂੰ ਸਕੂਲ ਦੇ ਵਿੱਚੋਂ ਫਾਰਗ ਕੀਤਾ ਜਾਵੇ। ਸਾਡੀਆਂ ਤਨਖਾਹਾਂ ਬਹੁਤ ਘੱਟ ਆ, 100 ਰੁਪਏ ਦੇ ਨਾਲ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਵਾ। 100 ਰੁਪਿਆ ਦਿਹਾੜੀ ਦਿੰਦੀ ਸਰਕਾਰ, ਸਰਕਾਰ ਨੂੰ ਭੋਰਾ ਵੀ ਸਾਡੇ ਤੇ ਤਰਸ ਨਹੀਂ ਆਉਂਦਾ। ਅਸੀਂ ਸਾਰਾ ਦਿਨ ਸਕੂਲਾਂ ਦੇ ਵਿੱਚ ਅੱਗ ਦੇ ਮੂਹਰੇ ਬੈਠ ਕੇ ਰੋਟੀਆਂ ਲਾਉਣੇ ਆ, ਬੱਚਿਆਂ ਨੂੰ ਬੜੇ ਹੀ ਪਿਆਰ ਦੇ ਨਾਲ ਅਸੀਂ ਖਾਣਾ ਪਰੋਸਦੇ ਆ।
ਜੇਕਰ ਗੱਲ ਕੀਤੀ ਜਾਈਏ ਕਿ ਤੁਸੀਂ ਮਿਡ ਡੇ ਮੀਲ ਅਧੀਨ ਦੇ ਕੰਮ ਕਰ ਰਹੇ ਹੋ, ਤੁਹਾਨੂੰ ਕੋਈ ਸਰਕਾਰ ਵੱਲੋਂ ਕੋਈ ਆਈਡੀ ਕਾਰਡ ਵਗੈਰਾ ਇਸ਼ੂ ਕੀਤਾ ਗਿਆ?
ਹਾਂਜੀ, ਕੀਤਾ ਤਾਂ ਗਿਆ ਸੀਗਾ, ਉਹ ਬਸ ਸਕੂਲ ਵੱਲੋਂ ਹੀ ਬਣਾਇਆ ਗਿਆ ਵਾ।
ਜੇਕਰ ਗੱਲ ਕੀਤੀ
ਬਹੁਤ ਵਾਰੀ ਉਹਦੀ ਚੈਕਿੰਗ ਹੁੰਦੀ ਆ, ਖਾਣਾ ਬਹੁਤ
ਕੌਣ ਕਰਦਾ ਹੈ? ਸਕੂਲ ਲੈਵਲ ਤੇ ਹੁੰਦੀ ਹੈ ਜਾਂ ਪ੍ਰਾਇਮਰੀ ਲੈਵਲ ਤੇ ਹੁੰਦੀ ਹੈ?
ਦਫ਼ਤਰ ਲੈਵਲ ਤੇ ਵੀ ਹੁੰਦੀ ਆ, ਸਕੂਲ ਟੀਚਰ ਵੀ।
ਨਹੀਂ ਆਏ ਤਾਂ।
ਕਿੱਥੋਂ ਆਏ ਹੋ ਬਾਈ ਜੀ ਤੁਸੀਂ?
ਅਸੀਂ ਆਏ ਆ ਤਰਨ ਤਾਰਨ ਤੋਂ।
ਕਿੱਥੇ ਜਾਣਾ ਜੀ?
ਜਲਾਲਾਬਾਦ।
ਕੀ ਕਹਿਣਾ ਹੈ, ਜਾਮ ਲੱਗਾ?
ਜਾਮ ਲੱਗਿਆ, ਜਾਮ ਦਾ ਕੀ ਕਹੀਏ ਜੀ, ਹਰ ਇੱਕ ਰੋਡ ਤੇ ਆਹੀ ਸਿਆਪਾ ਹੈ ਸਾਡੀ ਜਾਨ ਨੂੰ ਤਾਂ।
100-100 ਕਿਲੋਮੀਟਰ ਗੱਡੀਆਂ ਘੁੰਮ ਜਾਂਦੀਆਂ ਸਾਡੀਆਂ। ਉਦੋਂ ਉੱਥੇ ਲੱਗਿਆ ਸੀਗਾ ਤਾਂ ਵੀ ਇਹ ਕੰਜਰਖਾਨਾ ਸੀ, ਜੇ ਇੱਥੇ ਲੱਗਿਆ ਹੁਣ ਇੱਥੇ ਕਿਹੜੇ ਬੰਨੇ ਲੈ ਕੇ ਜਾਈਏ ਗੱਡੀਆਂ, ਦੱਸੋ?
ਕਿੰਨੀ ਦੇਰ ਤੋਂ ਖੜੇ ਤੁਸੀਂ?
ਹੋ ਗਿਆ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਖੜਾ।
ਕੀ ਕਹਿੰਦੇ ਕੀ ਹੁਣ ਤੁਹਾਨੂੰ?
ਕੀ ਪਤਾ ਜੀ, ਸਾਨੂੰ ਖੜੇ ਆ ਹੁਣ ਤੁਹਾਡੇ ਸਾਹਮਣੇ ਆ ਜੋ ਹੈਗਾ ਜੀ।
ਔਰ ਮੋਗਾ ਜ਼ਿਲ੍ਹਾ ਦੀ ਪ੍ਰਧਾਨ ਆ, ਸੂਬਾ ਪ੍ਰਧਾਨ ਕਰਮਚੰਦ ਜੰਡਾਲੀਆ ਸਾਡੇ ਨਾਲ। ਡੀਸੀ ਦਫ਼ਤਰ ਅਸੀਂ ਫਿਰੋਜ਼ਪੁਰ ਵਿਖੇ ਮੰਗ ਪੱਤਰ ਦੇਣ ਗਏ ਸੀ। ਡੀਸੀ ਸਾਹਿਬ ਨੇ ਮੰਗ ਪੱਤਰ ਨਹੀਂ ਲਿਆ। ਏਡੀਜੀ ਮੈਡਮ ਕੋਲ ਗਏ, ਏਡੀਜੀ ਮੈਡਮ ਨੇ ਮੰਗ ਪੱਤਰ ਫੜਨ ਤੋਂ ਇਨਕਾਰ ਕਰਤੀ। ਸੂਬਾ ਪ੍ਰਧਾਨ ਕਰਮਚੰਦ ਚੰਡਾਲੀਆ ਨੂੰ ਕਿਹਾ, ਤੁਸੀਂ ਕਿਹੜੇ ਸਕੂਲ 'ਚ ਖਾਣਾ ਬਣਾਉਣੇ? ਤੁਸੀਂ ਖਾਣਾ ਬਣਾਉਣੇ, ਤੁਸੀਂ ਪਾਸੇ ਹੋ ਜਾਓ, ਵਰਕਰਾਂ ਨੂੰ ਅੱਗੇ ਆਉਣ ਦਿਓ। ਸਾਨੂੰ ਅੱਗੇ ਕਰਕੇ ਮੰਗ ਪੱਤਰ ਲਿਆ। ਉਸ ਤੋਂ ਬਾਅਦ ਇੰਗਲਿਸ਼ ਦੇ ਵਿੱਚ ਪਤਾ ਨਹੀਂ ਉਹਨਾਂ ਨੇ ਕਿਹੜੇ ਲਫ਼ਜ਼ ਬੋਲੇ, ਜਿਸ ਗੱਲ ਦਾ ਵਿਰੋਧ ਅਸੀਂ ਧਰਨੇ ਅਨੁਸਾਰ ਇੱਥੇ ਕਰ ਰਹੇ ਉਹਨਾਂ ਦਾ ਵਿਰੋਧ। ਸਾਨੂੰ ਅੰਗਰੇਜ਼ੀ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਲਫ਼ਜ਼ ਬੋਲੇ, ਜਦ ਕਿ ਸਾਨੂੰ ਨਹੀਂ ਆਉਂਦੇ। ਜੇ ਅਸੀਂ ਇੰਨੇ ਪੜ੍ਹੇ ਲਿਖੇ ਹੋਈਏ, ਅਸੀਂ ਸਕੂਲਾਂ ਦੇ ਵਿੱਚ 100 ਰੁਪਏ ਤੇ ਕੰਮ ਨਾ ਕਰੀਏ।